ਨਿਊਜ਼ੀਲੈਂਡ ਦੇ Whangārei ਸ਼ਹਿਰ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਿਲ ਪੈਟਰੋਲ ਪੰਪ ਦੇ ਖਰਾਬ ਪੁਆਇੰਟ ਆਫ ਸੇਲ ਸਿਸਟਮ ਤੇ ਅਦਾਲਤ ਨੇ ਸਖਤ ਟਿੱਪਣੀਆਂ ਕੀਤੀਆਂ ਹਨ। ਜੱਜ ਨੇ ਇਸ ਸਿਸਟਮ ਨੂੰ ਮਾਈਂਡ ਬਲੋਇੰਗ ਫੇਲ ਕਰਾਰ ਦਿੱਤਾ ਹੈ। Whangārei ਦੀ ਵਾਲਟਿੰਗ ਸਟਰੀਟ ਸਥਿਤ ਮੋਬਿਲ ਸਰਵਿਸ ਸਟੇਸ਼ਨ ਦੇ ਸਾਬਕਾ ਕਰਮਚਾਰੀ ਅਰਮਾਨਦੀਪ ਕੁਮਾਰ ਤੇ 2018 ਤੋਂ 2020 ਦਰਮਿਆਨ 1 ਲੱਖ ਡਾਲਰ ਤੋਂ ਵੱਧ ਦੀ ਚੋਰੀ ਦੇ ਦੋਸ਼ ਲੱਗੇ ਸਨ, ਪਰ ਕਮਜ਼ੋਰ ਜਾਂਚ ਅਤੇ ਸਬੂਤਾਂ ਦੀ ਘਾਟ ਕਾਰਨ ਅਦਾਲਤ ਸਿਰਫ 1800 ਡਾਲਰ ਦੀ ਚੋਰੀ ਹੀ ਸਾਬਿਤ ਕਰ ਸਕੀ ਹੈ। ਡਿਸਟ੍ਰਿਕਟ ਕੋਰਟ ਦੇ ਜੱਜ ਜੀਨ ਟੌਮਲਿਨਸਨ ਨੇ ਕਿਹਾ ਹੈ ਕਿ ਪੈਟਰੋਲ ਪੰਪ ਦਾ POS system ਬਿਲਕੁਲ ਨਾਕਾਮ ਸੀ। ਉਹਨਾਂ ਨੇ ਕਿਹਾ ਹੈ ਕਿ ਜਦੋਂ ਮੈਂ ਸਬੂਤ ਸੁਣੇ ਤਾਂ ਮੈਨੂੰ ਲੱਗਿਆ ਕਿ ਸ਼ਾਇਦ ਮੈਂ ਗਲਤ ਸੁਣ ਰਿਹਾ ਹਾਂ। ਉਹਨਾਂ ਨੇ ਕਿਹਾ ਕਿ 80 ਅਤੇ 90 ਦੇ ਦਹਾਕੇ ਵਿੱਚ ਵੀ ਇਸ ਤੋਂ ਬਿਹਤਰ ਕੈਸ਼ ਸਿਸਟਮ ਹੁੰਦੇ ਸਨ। ਅਦਾਲਤ ਨੇ ਸੁਣਿਆ ਕਿ ਦੋਸ਼ੀ ਕਰਮਚਾਰੀ ਫਰਜ਼ੀ ਜਾਂ ਅਸਲੀ ਵਿਕਰੀ ਦਰਜ ਕਰਦਾ, ਫਿਰ ਉਸ ਨੂੰ ਰਿਫੰਡ ਕਰਕੇ ਨਗਦ ਰਕਮ ਆਪਣੇ ਕੋਲ ਰੱਖ ਲੈਂਦਾ ਸੀ। 2020 ਵਿੱਚ ਹੋਈਆਂ 21 ਲੈਣ ਦੇਣਾਂ ਦੀਆਂ CCTV footage ਅਦਾਲਤ ਦੇ ਵਿੱਚ ਪੇਸ਼ ਕੀਤੀਆਂ ਗਈਆਂ, ਜਿਸ ਦੇ ਵਿੱਚ ਅਰਮਾਨਦੀਪ ਕੁਮਾਰ ਸਾਫ਼ ਨਜ਼ਰ ਆ ਰਿਹਾ ਸੀ, ਪਰ 2018 ਤੋਂ 2019 ਨਾਲ ਸੰਬੰਧਿਤ ਦੋਸ਼ਾਂ ਲਈ ਨਾ ਤਾਂ CCTV footage ਮਿਲੀ, ਨਾ ਹੀ ਰੋਸਟਰ ਜਾਂ ਪੈਰੋਲ ਦੇ ਸਬੂਤ ਮਿਲੇ। ਜੱਜ ਨੇ ਪੁਲਿਸ ਜਾਂਚ ਤੇ ਸਵਾਲ ਖੜੇ ਕਰਦੇ ਹੋਏ ਕਿਹਾ ਹੈ ਕਿ ਇਹ ਤੈਅ ਹੀ ਨਹੀਂ ਕਰ ਸਕੇ ਕਿ ਦੋਸ਼ੀ ਉਸ ਦਿਨ ਡਿਊਟੀ ਤੇ ਸੀ ਜਾਂ ਨਹੀਂ ਸੀ। ਜੱਜ ਨੇ ਕਿਹਾ ਹੈ ਕਿ ਲੌਗਇਨ ਦਾ ਮਤਲਬ ਕਰਮਚਾਰੀ ਹੋਣਾ ਸਾਬਿਤ ਨਹੀਂ ਹੁੰਦਾ, ਸ਼ਾਇਦ ਜਾਂ ਮੁਮਕਿਨ ਹੈ ਕਾਨੂੰਨ ਵਿੱਚ ਇਹ ਕਾਫੀ ਨਹੀਂ ਹੈ। ਇਸ ਕਰਕੇ ਅਦਾਲਤ ਨੇ ਦੋ ਮਾਮਲਿਆਂ ਵਿੱਚ ਅਰਮਾਨਦੀਪ ਕੁਮਾਰ ਨੂੰ ਬਰੀ ਕਰ ਦਿੱਤਾ, ਜਦਕਿ ਇੱਕ ਮਾਮਲੇ ਵਿੱਚ ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਅਰਮਾਨਦੀਪ ਕੁਮਾਰ ਨੂੰ 100 ਘੰਟਿਆਂ ਦੀ ਕਮਿਊਨਿਟੀ ਸਰਵਿਸ ਅਤੇ 1800 ਡਾਲਰ ਦੀ ਭਰਪਾਈ ਦਾ ਹੁਕਮ ਦਿੱਤਾ ਗਿਆ ਹੈ। ਇਸ ਮਾਮਲੇ ਨੇ ਨਿਊਜ਼ੀਲੈਂਡ ਵਿੱਚ ਵਪਾਰਕ ਸੰਸਥਾਵਾਂ ਦੀ ਸੁਰੱਖਿਆ ਪ੍ਰਣਾਲੀ ਤੇ ਜਾਂਚ ਪ੍ਰਕਿਰਿਆ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਹਨ। ਨਿਊਜ਼ੀਲੈਂਡ ਦੇ Whangārei ਸ਼ਹਿਰ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਿਲ ਪੈਟਰੋਲ ਪੰਪ ਦੇ ਖਰਾਬ ਪੁਆਇੰਟ ਆਫ ਸੇਲ ਸਿਸਟਮ ਤੇ ਅਦਾਲਤ ਨੇ ਸਖਤ ਟਿੱਪਣੀਆਂ ਕੀਤੀਆਂ ਹਨ। ਜੱਜ ਨੇ ਇਸ ਸਿਸਟਮ ਨੂੰ ਮਾਈਂਡ ਬਲੋਇੰਗ ਫੇਲ ਕਰਾਰ ਦਿੱਤਾ ਹੈ। Whangārei ਦੀ ਵਾਲਟਿੰਗ ਸਟਰੀਟ ਸਥਿਤ ਮੋਬਿਲ ਸਰਵਿਸ ਸਟੇਸ਼ਨ ਦੇ ਸਾਬਕਾ ਕਰਮਚਾਰੀ ਅਰਮਾਨਦੀਪ ਕੁਮਾਰ ਤੇ 2018 ਤੋਂ 2020 ਦਰਮਿਆਨ 1 ਲੱਖ ਡਾਲਰ ਤੋਂ ਵੱਧ ਦੀ ਚੋਰੀ ਦੇ ਦੋਸ਼ ਲੱਗੇ ਸਨ, ਪਰ ਕਮਜ਼ੋਰ ਜਾਂਚ ਅਤੇ ਸਬੂਤਾਂ ਦੀ ਘਾਟ ਕਾਰਨ ਅਦਾਲਤ ਸਿਰਫ 1800 ਡਾਲਰ ਦੀ ਚੋਰੀ ਹੀ ਸਾਬਿਤ ਕਰ ਸਕੀ ਹੈ। ਡਿਸਟ੍ਰਿਕਟ ਕੋਰਟ ਦੇ ਜੱਜ ਜੀਨ ਟੌਮਲਿਨਸਨ ਨੇ ਕਿਹਾ ਹੈ ਕਿ ਪੈਟਰੋਲ ਪੰਪ ਦਾ POS system ਬਿਲਕੁਲ ਨਾਕਾਮ ਸੀ। ਉਹਨਾਂ ਨੇ ਕਿਹਾ ਹੈ ਕਿ ਜਦੋਂ ਮੈਂ ਸਬੂਤ ਸੁਣੇ ਤਾਂ ਮੈਨੂੰ ਲੱਗਿਆ ਕਿ ਸ਼ਾਇਦ ਮੈਂ ਗਲਤ ਸੁਣ ਰਿਹਾ ਹਾਂ।
ਉਹਨਾਂ ਨੇ ਕਿਹਾ ਕਿ 80 ਅਤੇ 90 ਦੇ ਦਹਾਕੇ ਵਿੱਚ ਵੀ ਇਸ ਤੋਂ ਬਿਹਤਰ ਕੈਸ਼ ਸਿਸਟਮ ਹੁੰਦੇ ਸਨ। ਅਦਾਲਤ ਨੇ ਸੁਣਿਆ ਕਿ ਦੋਸ਼ੀ ਕਰਮਚਾਰੀ ਫਰਜ਼ੀ ਜਾਂ ਅਸਲੀ ਵਿਕਰੀ ਦਰਜ ਕਰਦਾ, ਫਿਰ ਉਸ ਨੂੰ ਰਿਫੰਡ ਕਰਕੇ ਨਗਦ ਰਕਮ ਆਪਣੇ ਕੋਲ ਰੱਖ ਲੈਂਦਾ ਸੀ। 2020 ਵਿੱਚ ਹੋਈਆਂ 21 ਲੈਣ ਦੇਣਾਂ ਦੀਆਂ ਸੀਸੀਟੀਵੀ ਫੁਟੇਜ ਅਦਾਲਤ ਦੇ ਵਿੱਚ ਪੇਸ਼ ਕੀਤੀਆਂ ਗਈਆਂ, ਜਿਸ ਦੇ ਵਿੱਚ ਅਰਮਾਨਦੀਪ ਕੁਮਾਰ ਸਾਫ਼ ਨਜ਼ਰ ਆ ਰਿਹਾ ਸੀ, ਪਰ 2018 ਤੋਂ 2019 ਨਾਲ ਸੰਬੰਧਿਤ ਦੋਸ਼ਾਂ ਲਈ ਨਾ ਤਾਂ ਸੀਸੀਟੀਵੀ ਫੁਟੇਜ ਮਿਲੀ, ਨਾ ਹੀ ਰੋਸਟਰ ਜਾਂ ਪੈਰੋਲ ਦੇ ਸਬੂਤ ਮਿਲੇ। ਜੱਜ ਨੇ ਪੁਲਿਸ ਜਾਂਚ ਤੇ ਸਵਾਲ ਖੜੇ ਕਰਦੇ ਹੋਏ ਕਿਹਾ ਹੈ ਕਿ ਇਹ ਤੈਅ ਹੀ ਨਹੀਂ ਕਰ ਸਕੇ ਕਿ ਦੋਸ਼ੀ ਉਸ ਦਿਨ ਡਿਊਟੀ ਤੇ ਸੀ ਜਾਂ ਨਹੀਂ ਸੀ। ਜੱਜ ਨੇ ਕਿਹਾ ਹੈ ਕਿ ਲੌਗਇਨ ਦਾ ਮਤਲਬ ਕਰਮਚਾਰੀ ਹੋਣਾ ਸਾਬਿਤ ਨਹੀਂ ਹੁੰਦਾ, ਸ਼ਾਇਦ ਜਾਂ ਮੁਮਕਿਨ ਹੈ ਕਾਨੂੰਨ ਵਿੱਚ ਇਹ ਕਾਫੀ ਨਹੀਂ ਹੈ। ਇਸ ਕਰਕੇ ਅਦਾਲਤ ਨੇ ਦੋ ਮਾਮਲਿਆਂ ਵਿੱਚ ਅਰਮਾਨਦੀਪ ਕੁਮਾਰ ਨੂੰ ਬਰੀ ਕਰ ਦਿੱਤਾ, ਜਦਕਿ ਇੱਕ ਮਾਮਲੇ ਵਿੱਚ ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਅਰਮਾਨਦੀਪ ਕੁਮਾਰ ਨੂੰ 100 ਘੰਟਿਆਂ ਦੀ ਕਮਿਊਨਿਟੀ ਸਰਵਿਸ ਅਤੇ $1800 ਦੀ ਭਰਪਾਈ ਦਾ ਹੁਕਮ ਦਿੱਤਾ ਗਿਆ ਹੈ। ਇਸ ਮਾਮਲੇ ਨੇ ਨਿਊਜ਼ੀਲੈਂਡ ਵਿੱਚ ਵਪਾਰਕ ਸੰਸਥਾਵਾਂ ਦੀ ਸੁਰੱਖਿਆ ਪ੍ਰਣਾਲੀ ਤੇ ਜਾਂਚ ਪ੍ਰਕਿਰਿਆ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਹਨ। ਨਿਊਜ਼ੀਲੈਂਡ ਦੇ Whangārei ਸ਼ਹਿਰ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਿਲ ਪੈਟਰੋਲ ਪੰਪ ਦੇ ਖਰਾਬ ਪੁਆਇੰਟ ਆਫ ਸੇਲ ਸਿਸਟਮ ਤੇ ਅਦਾਲਤ ਨੇ ਸਖਤ ਟਿੱਪਣੀਆਂ ਕੀਤੀਆਂ ਹਨ। ਜੱਜ ਨੇ ਇਸ ਸਿਸਟਮ ਨੂੰ ਮਾਈਂਡ ਬਲੋਇੰਗ ਫੇਲ ਕਰਾਰ ਦਿੱਤਾ ਹੈ। Whangārei ਦੀ ਵਾਲਟਿੰਗ ਸਟਰੀਟ ਸਥਿਤ ਮੋਬਿਲ ਸਰਵਿਸ ਸਟੇਸ਼ਨ ਦੇ ਸਾਬਕਾ ਕਰਮਚਾਰੀ ਅਰਮਾਨਦੀਪ ਕੁਮਾਰ ਤੇ 2018 ਤੋਂ 2020 ਦਰਮਿਆਨ 1 ਲੱਖ ਡਾਲਰ ਤੋਂ ਵੱਧ ਦੀ ਚੋਰੀ ਦੇ ਦੋਸ਼ ਲੱਗੇ ਸਨ, ਪਰ ਕਮਜ਼ੋਰ ਜਾਂਚ ਅਤੇ ਸਬੂਤਾਂ ਦੀ ਘਾਟ ਕਾਰਨ ਅਦਾਲਤ ਸਿਰਫ $1800 ਦੀ ਚੋਰੀ ਹੀ ਸਾਬਿਤ ਕਰ ਸਕੀ ਹੈ। ਡਿਸਟ੍ਰਿਕਟ ਕੋਰਟ ਦੇ ਜੱਜ ਜੀਨ ਟੌਮਲਿਨਸਨ ਨੇ ਕਿਹਾ ਹੈ ਕਿ ਪੈਟਰੋਲ ਪੰਪ ਦਾ POS system ਬਿਲਕੁਲ ਨਾਕਾਮ ਸੀ। ਉਹਨਾਂ ਨੇ ਕਿਹਾ ਹੈ ਕਿ ਜਦੋਂ ਮੈਂ ਸਬੂਤ ਸੁਣੇ ਤਾਂ ਮੈਨੂੰ ਲੱਗਿਆ ਕਿ ਸ਼ਾਇਦ ਮੈਂ ਗਲਤ ਸੁਣ ਰਿਹਾ ਹਾਂ। ਉਹਨਾਂ ਨੇ ਕਿਹਾ ਕਿ 80 ਅਤੇ 90 ਦੇ ਦਹਾਕੇ ਵਿੱਚ ਵੀ ਇਸ ਤੋਂ ਬਿਹਤਰ ਕੈਸ਼ ਸਿਸਟਮ ਹੁੰਦੇ ਸਨ। ਅਦਾਲਤ ਨੇ ਸੁਣਿਆ ਕਿ ਦੋਸ਼ੀ ਕਰਮਚਾਰੀ ਫਰਜ਼ੀ ਜਾਂ ਅਸਲੀ ਵਿਕਰੀ ਦਰਜ ਕਰਦਾ, ਫਿਰ ਉਸ ਨੂੰ ਰਿਫੰਡ ਕਰਕੇ ਨਗਦ ਰਕਮ ਆਪਣੇ ਕੋਲ ਰੱਖ ਲੈਂਦਾ ਸੀ। 2020 ਵਿੱਚ ਹੋਈਆਂ 21 ਲੈਣ ਦੇਣਾਂ ਦੀਆਂ ਸੀਸੀਟੀਵੀ ਫੁਟੇਜ ਅਦਾਲਤ ਦੇ ਵਿੱਚ ਪੇਸ਼ ਕੀਤੀਆਂ ਗਈਆਂ, ਜਿਸ ਦੇ ਵਿੱਚ ਅਰਮਾਨਦੀਪ ਕੁਮਾਰ ਸਾਫ਼ ਨਜ਼ਰ ਆ ਰਿਹਾ ਸੀ, ਪਰ 2018 ਤੋਂ 2019 ਨਾਲ ਸੰਬੰਧਿਤ ਦੋਸ਼ਾਂ ਲਈ ਨਾ ਤਾਂ ਸੀਸੀਟੀਵੀ ਫੁਟੇਜ ਮਿਲੀ, ਨਾ ਹੀ ਰੋਸਟਰ ਜਾਂ ਪੈਰੋਲ ਦੇ ਸਬੂਤ ਮਿਲੇ। ਜੱਜ ਨੇ ਪੁਲਿਸ ਜਾਂਚ ਤੇ ਸਵਾਲ ਖੜੇ ਕਰਦੇ ਹੋਏ ਕਿਹਾ ਹੈ ਕਿ ਇਹ ਤੈਅ ਹੀ ਨਹੀਂ ਕਰ ਸਕੇ ਕਿ ਦੋਸ਼ੀ ਉਸ ਦਿਨ ਡਿਊਟੀ ਤੇ ਸੀ ਜਾਂ ਨਹੀਂ ਸੀ। ਜੱਜ ਨੇ ਕਿਹਾ ਹੈ ਕਿ ਲੌਗਇਨ ਦਾ ਮਤਲਬ ਕਰਮਚਾਰੀ ਹੋਣਾ ਸਾਬਿਤ ਨਹੀਂ ਹੁੰਦਾ, ਸ਼ਾਇਦ ਜਾਂ ਮੁਮਕਿਨ ਹੈ ਕਾਨੂੰਨ ਵਿੱਚ ਇਹ ਕਾਫੀ ਨਹੀਂ ਹੈ। ਇਸ ਕਰਕੇ ਅਦਾਲਤ ਨੇ ਦੋ ਮਾਮਲਿਆਂ ਵਿੱਚ ਅਰਮਾਨਦੀਪ ਕੁਮਾਰ ਨੂੰ ਬਰੀ ਕਰ ਦਿੱਤਾ, ਜਦਕਿ ਇੱਕ ਮਾਮਲੇ ਵਿੱਚ ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਅਰਮਾਨਦੀਪ ਕੁਮਾਰ ਨੂੰ 100 ਘੰਟਿਆਂ ਦੀ ਕਮਿਊਨਿਟੀ ਸਰਵਿਸ ਅਤੇ $1800 ਦੀ ਭਰਪਾਈ ਦਾ ਹੁਕਮ ਦਿੱਤਾ ਗਿਆ ਹੈ। ਇਸ ਮਾਮਲੇ ਨੇ ਨਿਊਜ਼ੀਲੈਂਡ ਵਿੱਚ ਵਪਾਰਕ ਸੰਸਥਾਵਾਂ ਦੀ ਸੁਰੱਖਿਆ ਪ੍ਰਣਾਲੀ ਤੇ ਜਾਂਚ ਪ੍ਰਕਿਰਿਆ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਹਨ।
ਨਿਊਜ਼ੀਲੈਂਡ ਦੇ Whangārei ਸ਼ਹਿਰ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਿਲ ਪੈਟਰੋਲ ਪੰਪ ਦੇ ਖਰਾਬ ਪੁਆਇੰਟ ਆਫ ਸੇਲ ਸਿਸਟਮ ਤੇ ਅਦਾਲਤ ਨੇ ਸਖਤ ਟਿੱਪਣੀਆਂ ਕੀਤੀਆਂ ਹਨ। ਜੱਜ ਨੇ ਇਸ ਸਿਸਟਮ ਨੂੰ ਮਾਈਂਡ ਬਲੋਇੰਗ ਫੇਲ ਕਰਾਰ ਦਿੱਤਾ ਹੈ। Whangārei ਦੀ ਵਾਲਟਿੰਗ ਸਟਰੀਟ ਸਥਿਤ ਮੋਬਿਲ ਸਰਵਿਸ ਸਟੇਸ਼ਨ ਦੇ ਸਾਬਕਾ ਕਰਮਚਾਰੀ ਅਰਮਾਨਦੀਪ ਕੁਮਾਰ ਤੇ 2018 ਤੋਂ 2020 ਦਰਮਿਆਨ 1 ਲੱਖ ਡਾਲਰ ਤੋਂ ਵੱਧ ਦੀ ਚੋਰੀ ਦੇ ਦੋਸ਼ ਲੱਗੇ ਸਨ, ਪਰ ਕਮਜ਼ੋਰ ਜਾਂਚ ਅਤੇ ਸਬੂਤਾਂ ਦੀ ਘਾਟ ਕਾਰਨ ਅਦਾਲਤ ਸਿਰਫ 1800 ਡਾਲਰ ਦੀ ਚੋਰੀ ਹੀ ਸਾਬਿਤ ਕਰ ਸਕੀ ਹੈ। ਡਿਸਟ੍ਰਿਕਟ ਕੋਰਟ ਦੇ ਜੱਜ ਜੀਨ ਟੌਮਲਿਨਸਨ ਨੇ ਕਿਹਾ ਹੈ ਕਿ ਪੈਟਰੋਲ ਪੰਪ ਦਾ POS system ਬਿਲਕੁਲ ਨਾਕਾਮ ਸੀ। ਉਹਨਾਂ ਨੇ ਕਿਹਾ ਹੈ ਕਿ ਜਦੋਂ ਮੈਂ ਸਬੂਤ ਸੁਣੇ ਤਾਂ ਮੈਨੂੰ ਲੱਗਿਆ ਕਿ ਸ਼ਾਇਦ ਮੈਂ ਗਲਤ ਸੁਣ ਰਿਹਾ ਹਾਂ। ਉਹਨਾਂ ਨੇ ਕਿਹਾ ਕਿ 80 ਅਤੇ 90 ਦੇ ਦਹਾਕੇ ਵਿੱਚ ਵੀ ਇਸ ਤੋਂ ਬਿਹਤਰ ਕੈਸ਼ ਸਿਸਟਮ ਹੁੰਦੇ ਸਨ। ਅਦਾਲਤ ਨੇ ਸੁਣਿਆ ਕਿ ਦੋਸ਼ੀ ਕਰਮਚਾਰੀ ਫਰਜ਼ੀ ਜਾਂ ਅਸਲੀ ਵਿਕਰੀ ਦਰਜ ਕਰਦਾ, ਫਿਰ ਉਸ ਨੂੰ ਰਿਫੰਡ ਕਰਕੇ ਨਗਦ ਰਕਮ ਆਪਣੇ ਕੋਲ ਰੱਖ ਲੈਂਦਾ ਸੀ। 2020 ਵਿੱਚ ਹੋਈਆਂ 21 ਲੈਣ ਦੇਣਾਂ ਦੀਆਂ CCTV footage ਅਦਾਲਤ ਦੇ ਵਿੱਚ ਪੇਸ਼ ਕੀਤੀਆਂ ਗਈਆਂ, ਜਿਸ ਦੇ ਵਿੱਚ ਅਰਮਾਨਦੀਪ ਕੁਮਾਰ ਸਾਫ਼ ਨਜ਼ਰ ਆ ਰਿਹਾ ਸੀ, ਪਰ 2018 ਤੋਂ 2019 ਨਾਲ ਸੰਬੰਧਿਤ ਦੋਸ਼ਾਂ ਲਈ ਨਾ ਤਾਂ CCTV footage ਮਿਲੀ, ਨਾ ਹੀ ਰੋਸਟਰ ਜਾਂ ਪੈਰੋਲ ਦੇ ਸਬੂਤ ਮਿਲੇ। ਜੱਜ ਨੇ ਪੁਲਿਸ ਜਾਂਚ ਤੇ ਸਵਾਲ ਖੜੇ ਕਰਦੇ ਹੋਏ ਕਿਹਾ ਹੈ ਕਿ ਇਹ ਤੈਅ ਹੀ ਨਹੀਂ ਕਰ ਸਕੇ ਕਿ ਦੋਸ਼ੀ ਉਸ ਦਿਨ ਡਿਊਟੀ ਤੇ ਸੀ ਜਾਂ ਨਹੀਂ ਸੀ। ਜੱਜ ਨੇ ਕਿਹਾ ਹੈ ਕਿ ਲੌਗਇਨ ਦਾ ਮਤਲਬ ਕਰਮਚਾਰੀ ਹੋਣਾ ਸਾਬਿਤ ਨਹੀਂ ਹੁੰਦਾ, ਸ਼ਾਇਦ ਜਾਂ ਮੁਮਕਿਨ ਹੈ ਕਾਨੂੰਨ ਵਿੱਚ ਇਹ ਕਾਫੀ ਨਹੀਂ ਹੈ। ਇਸ ਕਰਕੇ ਅਦਾਲਤ ਨੇ ਦੋ ਮਾਮਲਿਆਂ ਵਿੱਚ ਅਰਮਾਨਦੀਪ ਕੁਮਾਰ ਨੂੰ ਬਰੀ ਕਰ ਦਿੱਤਾ, ਜਦਕਿ ਇੱਕ ਮਾਮਲੇ ਵਿੱਚ ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਅਰਮਾਨਦੀਪ ਕੁਮਾਰ ਨੂੰ 100 ਘੰਟਿਆਂ ਦੀ ਕਮਿਊਨਿਟੀ ਸਰਵਿਸ ਅਤੇ 1800 ਡਾਲਰ ਦੀ ਭਰਪਾਈ ਦਾ ਹੁਕਮ ਦਿੱਤਾ ਗਿਆ ਹੈ। ਇਸ ਮਾਮਲੇ ਨੇ ਨਿਊਜ਼ੀਲੈਂਡ ਵਿੱਚ ਵਪਾਰਕ ਸੰਸਥਾਵਾਂ ਦੀ ਸੁਰੱਖਿਆ ਪ੍ਰਣਾਲੀ ਤੇ ਜਾਂਚ ਪ੍ਰਕਿਰਿਆ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਹਨ। ਨਿਊਜ਼ੀਲੈਂਡ ਦੇ Whangārei ਸ਼ਹਿਰ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਿਲ ਪੈਟਰੋਲ ਪੰਪ ਦੇ ਖਰਾਬ ਪੁਆਇੰਟ ਆਫ ਸੇਲ ਸਿਸਟਮ ਤੇ ਅਦਾਲਤ ਨੇ ਸਖਤ ਟਿੱਪਣੀਆਂ ਕੀਤੀਆਂ ਹਨ। ਜੱਜ ਨੇ ਇਸ ਸਿਸਟਮ ਨੂੰ ਮਾਈਂਡ ਬਲੋਇੰਗ ਫੇਲ ਕਰਾਰ ਦਿੱਤਾ ਹੈ। Whangārei ਦੀ ਵਾਲਟਿੰਗ ਸਟਰੀਟ ਸਥਿਤ ਮੋਬਿਲ ਸਰਵਿਸ ਸਟੇਸ਼ਨ ਦੇ ਸਾਬਕਾ ਕਰਮਚਾਰੀ ਅਰਮਾਨਦੀਪ ਕੁਮਾਰ ਤੇ 2018 ਤੋਂ 2020 ਦਰਮਿਆਨ 1 ਲੱਖ ਡਾਲਰ ਤੋਂ ਵੱਧ ਦੀ ਚੋਰੀ ਦੇ ਦੋਸ਼ ਲੱਗੇ ਸਨ, ਪਰ ਕਮਜ਼ੋਰ ਜਾਂਚ ਅਤੇ ਸਬੂਤਾਂ ਦੀ ਘਾਟ ਕਾਰਨ ਅਦਾਲਤ ਸਿਰਫ 1800 ਡਾਲਰ ਦੀ ਚੋਰੀ ਹੀ ਸਾਬਿਤ ਕਰ ਸਕੀ ਹੈ। ਡਿਸਟ੍ਰਿਕਟ ਕੋਰਟ ਦੇ ਜੱਜ ਜੀਨ ਟੌਮਲਿਨਸਨ ਨੇ ਕਿਹਾ ਹੈ ਕਿ ਪੈਟਰੋਲ ਪੰਪ ਦਾ POS system ਬਿਲਕੁਲ ਨਾਕਾਮ ਸੀ। ਉਹਨਾਂ ਨੇ ਕਿਹਾ ਹੈ ਕਿ ਜਦੋਂ ਮੈਂ ਸਬੂਤ ਸੁਣੇ ਤਾਂ ਮੈਨੂੰ ਲੱਗਿਆ ਕਿ ਸ਼ਾਇਦ ਮੈਂ ਗਲਤ ਸੁਣ ਰਿਹਾ ਹਾਂ।
ਉਹਨਾਂ ਨੇ ਕਿਹਾ ਕਿ 80 ਅਤੇ 90 ਦੇ ਦਹਾਕੇ ਵਿੱਚ ਵੀ ਇਸ ਤੋਂ ਬਿਹਤਰ ਕੈਸ਼ ਸਿਸਟਮ ਹੁੰਦੇ ਸਨ। ਅਦਾਲਤ ਨੇ ਸੁਣਿਆ ਕਿ ਦੋਸ਼ੀ ਕਰਮਚਾਰੀ ਫਰਜ਼ੀ ਜਾਂ ਅਸਲੀ ਵਿਕਰੀ ਦਰਜ ਕਰਦਾ, ਫਿਰ ਉਸ ਨੂੰ ਰਿਫੰਡ ਕਰਕੇ ਨਗਦ ਰਕਮ ਆਪਣੇ ਕੋਲ ਰੱਖ ਲੈਂਦਾ ਸੀ। 2020 ਵਿੱਚ ਹੋਈਆਂ 21 ਲੈਣ ਦੇਣਾਂ ਦੀਆਂ ਸੀਸੀਟੀਵੀ ਫੁਟੇਜ ਅਦਾਲਤ ਦੇ ਵਿੱਚ ਪੇਸ਼ ਕੀਤੀਆਂ ਗਈਆਂ, ਜਿਸ ਦੇ ਵਿੱਚ ਅਰਮਾਨਦੀਪ ਕੁਮਾਰ ਸਾਫ਼ ਨਜ਼ਰ ਆ ਰਿਹਾ ਸੀ, ਪਰ 2018 ਤੋਂ 2019 ਨਾਲ ਸੰਬੰਧਿਤ ਦੋਸ਼ਾਂ ਲਈ ਨਾ ਤਾਂ ਸੀਸੀਟੀਵੀ ਫੁਟੇਜ ਮਿਲੀ, ਨਾ ਹੀ ਰੋਸਟਰ ਜਾਂ ਪੈਰੋਲ ਦੇ ਸਬੂਤ ਮਿਲੇ। ਜੱਜ ਨੇ ਪੁਲਿਸ ਜਾਂਚ ਤੇ ਸਵਾਲ ਖੜੇ ਕਰਦੇ ਹੋਏ ਕਿਹਾ ਹੈ ਕਿ ਇਹ ਤੈਅ ਹੀ ਨਹੀਂ ਕਰ ਸਕੇ ਕਿ ਦੋਸ਼ੀ ਉਸ ਦਿਨ ਡਿਊਟੀ ਤੇ ਸੀ ਜਾਂ ਨਹੀਂ ਸੀ। ਜੱਜ ਨੇ ਕਿਹਾ ਹੈ ਕਿ ਲੌਗਇਨ ਦਾ ਮਤਲਬ ਕਰਮਚਾਰੀ ਹੋਣਾ ਸਾਬਿਤ ਨਹੀਂ ਹੁੰਦਾ, ਸ਼ਾਇਦ ਜਾਂ ਮੁਮਕਿਨ ਹੈ ਕਾਨੂੰਨ ਵਿੱਚ ਇਹ ਕਾਫੀ ਨਹੀਂ ਹੈ। ਇਸ ਕਰਕੇ ਅਦਾਲਤ ਨੇ ਦੋ ਮਾਮਲਿਆਂ ਵਿੱਚ ਅਰਮਾਨਦੀਪ ਕੁਮਾਰ ਨੂੰ ਬਰੀ ਕਰ ਦਿੱਤਾ, ਜਦਕਿ ਇੱਕ ਮਾਮਲੇ ਵਿੱਚ ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਅਰਮਾਨਦੀਪ ਕੁਮਾਰ ਨੂੰ 100 ਘੰਟਿਆਂ ਦੀ ਕਮਿਊਨਿਟੀ ਸਰਵਿਸ ਅਤੇ $1800 ਦੀ ਭਰਪਾਈ ਦਾ ਹੁਕਮ ਦਿੱਤਾ ਗਿਆ ਹੈ। ਇਸ ਮਾਮਲੇ ਨੇ ਨਿਊਜ਼ੀਲੈਂਡ ਵਿੱਚ ਵਪਾਰਕ ਸੰਸਥਾਵਾਂ ਦੀ ਸੁਰੱਖਿਆ ਪ੍ਰਣਾਲੀ ਤੇ ਜਾਂਚ ਪ੍ਰਕਿਰਿਆ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਹਨ। ਨਿਊਜ਼ੀਲੈਂਡ ਦੇ Whangārei ਸ਼ਹਿਰ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਿਲ ਪੈਟਰੋਲ ਪੰਪ ਦੇ ਖਰਾਬ ਪੁਆਇੰਟ ਆਫ ਸੇਲ ਸਿਸਟਮ ਤੇ ਅਦਾਲਤ ਨੇ ਸਖਤ ਟਿੱਪਣੀਆਂ ਕੀਤੀਆਂ ਹਨ। ਜੱਜ ਨੇ ਇਸ ਸਿਸਟਮ ਨੂੰ ਮਾਈਂਡ ਬਲੋਇੰਗ ਫੇਲ ਕਰਾਰ ਦਿੱਤਾ ਹੈ। Whangārei ਦੀ ਵਾਲਟਿੰਗ ਸਟਰੀਟ ਸਥਿਤ ਮੋਬਿਲ ਸਰਵਿਸ ਸਟੇਸ਼ਨ ਦੇ ਸਾਬਕਾ ਕਰਮਚਾਰੀ ਅਰਮਾਨਦੀਪ ਕੁਮਾਰ ਤੇ 2018 ਤੋਂ 2020 ਦਰਮਿਆਨ 1 ਲੱਖ ਡਾਲਰ ਤੋਂ ਵੱਧ ਦੀ ਚੋਰੀ ਦੇ ਦੋਸ਼ ਲੱਗੇ ਸਨ, ਪਰ ਕਮਜ਼ੋਰ ਜਾਂਚ ਅਤੇ ਸਬੂਤਾਂ ਦੀ ਘਾਟ ਕਾਰਨ ਅਦਾਲਤ ਸਿਰਫ $1800 ਦੀ ਚੋਰੀ ਹੀ ਸਾਬਿਤ ਕਰ ਸਕੀ ਹੈ। ਡਿਸਟ੍ਰਿਕਟ ਕੋਰਟ ਦੇ ਜੱਜ ਜੀਨ ਟੌਮਲਿਨਸਨ ਨੇ ਕਿਹਾ ਹੈ ਕਿ ਪੈਟਰੋਲ ਪੰਪ ਦਾ POS system ਬਿਲਕੁਲ ਨਾਕਾਮ ਸੀ। ਉਹਨਾਂ ਨੇ ਕਿਹਾ ਹੈ ਕਿ ਜਦੋਂ ਮੈਂ ਸਬੂਤ ਸੁਣੇ ਤਾਂ ਮੈਨੂੰ ਲੱਗਿਆ ਕਿ ਸ਼ਾਇਦ ਮੈਂ ਗਲਤ ਸੁਣ ਰਿਹਾ ਹਾਂ। ਉਹਨਾਂ ਨੇ ਕਿਹਾ ਕਿ 80 ਅਤੇ 90 ਦੇ ਦਹਾਕੇ ਵਿੱਚ ਵੀ ਇਸ ਤੋਂ ਬਿਹਤਰ ਕੈਸ਼ ਸਿਸਟਮ ਹੁੰਦੇ ਸਨ। ਅਦਾਲਤ ਨੇ ਸੁਣਿਆ ਕਿ ਦੋਸ਼ੀ ਕਰਮਚਾਰੀ ਫਰਜ਼ੀ ਜਾਂ ਅਸਲੀ ਵਿਕਰੀ ਦਰਜ ਕਰਦਾ, ਫਿਰ ਉਸ ਨੂੰ ਰਿਫੰਡ ਕਰਕੇ ਨਗਦ ਰਕਮ ਆਪਣੇ ਕੋਲ ਰੱਖ ਲੈਂਦਾ ਸੀ। 2020 ਵਿੱਚ ਹੋਈਆਂ 21 ਲੈਣ ਦੇਣਾਂ ਦੀਆਂ ਸੀਸੀਟੀਵੀ ਫੁਟੇਜ ਅਦਾਲਤ ਦੇ ਵਿੱਚ ਪੇਸ਼ ਕੀਤੀਆਂ ਗਈਆਂ, ਜਿਸ ਦੇ ਵਿੱਚ ਅਰਮਾਨਦੀਪ ਕੁਮਾਰ ਸਾਫ਼ ਨਜ਼ਰ ਆ ਰਿਹਾ ਸੀ, ਪਰ 2018 ਤੋਂ 2019 ਨਾਲ ਸੰਬੰਧਿਤ ਦੋਸ਼ਾਂ ਲਈ ਨਾ ਤਾਂ ਸੀਸੀਟੀਵੀ ਫੁਟੇਜ ਮਿਲੀ, ਨਾ ਹੀ ਰੋਸਟਰ ਜਾਂ ਪੈਰੋਲ ਦੇ ਸਬੂਤ ਮਿਲੇ। ਜੱਜ ਨੇ ਪੁਲਿਸ ਜਾਂਚ ਤੇ ਸਵਾਲ ਖੜੇ ਕਰਦੇ ਹੋਏ ਕਿਹਾ ਹੈ ਕਿ ਇਹ ਤੈਅ ਹੀ ਨਹੀਂ ਕਰ ਸਕੇ ਕਿ ਦੋਸ਼ੀ ਉਸ ਦਿਨ ਡਿਊਟੀ ਤੇ ਸੀ ਜਾਂ ਨਹੀਂ ਸੀ। ਜੱਜ ਨੇ ਕਿਹਾ ਹੈ ਕਿ ਲੌਗਇਨ ਦਾ ਮਤਲਬ ਕਰਮਚਾਰੀ ਹੋਣਾ ਸਾਬਿਤ ਨਹੀਂ ਹੁੰਦਾ, ਸ਼ਾਇਦ ਜਾਂ ਮੁਮਕਿਨ ਹੈ ਕਾਨੂੰਨ ਵਿੱਚ ਇਹ ਕਾਫੀ ਨਹੀਂ ਹੈ। ਇਸ ਕਰਕੇ ਅਦਾਲਤ ਨੇ ਦੋ ਮਾਮਲਿਆਂ ਵਿੱਚ ਅਰਮਾਨਦੀਪ ਕੁਮਾਰ ਨੂੰ ਬਰੀ ਕਰ ਦਿੱਤਾ, ਜਦਕਿ ਇੱਕ ਮਾਮਲੇ ਵਿੱਚ ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਅਰਮਾਨਦੀਪ ਕੁਮਾਰ ਨੂੰ 100 ਘੰਟਿਆਂ ਦੀ ਕਮਿਊਨਿਟੀ ਸਰਵਿਸ ਅਤੇ $1800 ਦੀ ਭਰਪਾਈ ਦਾ ਹੁਕਮ ਦਿੱਤਾ ਗਿਆ ਹੈ। ਇਸ ਮਾਮਲੇ ਨੇ ਨਿਊਜ਼ੀਲੈਂਡ ਵਿੱਚ ਵਪਾਰਕ ਸੰਸਥਾਵਾਂ ਦੀ ਸੁਰੱਖਿਆ ਪ੍ਰਣਾਲੀ ਤੇ ਜਾਂਚ ਪ੍ਰਕਿਰਿਆ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਹਨ।
ਨਿਊਜ਼ੀਲੈਂਡ ਦੇ Whangārei ਸ਼ਹਿਰ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਿਲ ਪੈਟਰੋਲ ਪੰਪ ਦੇ ਖਰਾਬ ਪੁਆਇੰਟ ਆਫ ਸੇਲ ਸਿਸਟਮ ਤੇ ਅਦਾਲਤ ਨੇ ਸਖਤ ਟਿੱਪਣੀਆਂ ਕੀਤੀਆਂ ਹਨ। ਜੱਜ ਨੇ ਇਸ ਸਿਸਟਮ ਨੂੰ ਮਾਈਂਡ ਬਲੋਇੰਗ ਫੇਲ ਕਰਾਰ ਦਿੱਤਾ ਹੈ। Whangārei ਦੀ ਵਾਲਟਿੰਗ ਸਟਰੀਟ ਸਥਿਤ ਮੋਬਿਲ ਸਰਵਿਸ ਸਟੇਸ਼ਨ ਦੇ ਸਾਬਕਾ ਕਰਮਚਾਰੀ ਅਰਮਾਨਦੀਪ ਕੁਮਾਰ ਤੇ 2018 ਤੋਂ 2020 ਦਰਮਿਆਨ 1 ਲੱਖ ਡਾਲਰ ਤੋਂ ਵੱਧ ਦੀ ਚੋਰੀ ਦੇ ਦੋਸ਼ ਲੱਗੇ ਸਨ, ਪਰ ਕਮਜ਼ੋਰ ਜਾਂਚ ਅਤੇ ਸਬੂਤਾਂ ਦੀ ਘਾਟ ਕਾਰਨ ਅਦਾਲਤ ਸਿਰਫ 1800 ਡਾਲਰ ਦੀ ਚੋਰੀ ਹੀ ਸਾਬਿਤ ਕਰ ਸਕੀ ਹੈ। ਡਿਸਟ੍ਰਿਕਟ ਕੋਰਟ ਦੇ ਜੱਜ ਜੀਨ ਟੌਮਲਿਨਸਨ ਨੇ ਕਿਹਾ ਹੈ ਕਿ ਪੈਟਰੋਲ ਪੰਪ ਦਾ POS system ਬਿਲਕੁਲ ਨਾਕਾਮ ਸੀ। ਉਹਨਾਂ ਨੇ ਕਿਹਾ ਹੈ ਕਿ ਜਦੋਂ ਮੈਂ ਸਬੂਤ ਸੁਣੇ ਤਾਂ ਮੈਨੂੰ ਲੱਗਿਆ ਕਿ ਸ਼ਾਇਦ ਮੈਂ ਗਲਤ ਸੁਣ ਰਿਹਾ ਹਾਂ। ਉਹਨਾਂ ਨੇ ਕਿਹਾ ਕਿ 80 ਅਤੇ 90 ਦੇ ਦਹਾਕੇ ਵਿੱਚ ਵੀ ਇਸ ਤੋਂ ਬਿਹਤਰ ਕੈਸ਼ ਸਿਸਟਮ ਹੁੰਦੇ ਸਨ। ਅਦਾਲਤ ਨੇ ਸੁਣਿਆ ਕਿ ਦੋਸ਼ੀ ਕਰਮਚਾਰੀ ਫਰਜ਼ੀ ਜਾਂ ਅਸਲੀ ਵਿਕਰੀ ਦਰਜ ਕਰਦਾ, ਫਿਰ ਉਸ ਨੂੰ ਰਿਫੰਡ ਕਰਕੇ ਨਗਦ ਰਕਮ ਆਪਣੇ ਕੋਲ ਰੱਖ ਲੈਂਦਾ ਸੀ। 2020 ਵਿੱਚ ਹੋਈਆਂ 21 ਲੈਣ ਦੇਣਾਂ ਦੀਆਂ CCTV footage ਅਦਾਲਤ ਦੇ ਵਿੱਚ ਪੇਸ਼ ਕੀਤੀਆਂ ਗਈਆਂ, ਜਿਸ ਦੇ ਵਿੱਚ ਅਰਮਾਨਦੀਪ ਕੁਮਾਰ ਸਾਫ਼ ਨਜ਼ਰ ਆ ਰਿਹਾ ਸੀ, ਪਰ 2018 ਤੋਂ 2019 ਨਾਲ ਸੰਬੰਧਿਤ ਦੋਸ਼ਾਂ ਲਈ ਨਾ ਤਾਂ CCTV footage ਮਿਲੀ, ਨਾ ਹੀ ਰੋਸਟਰ ਜਾਂ ਪੈਰੋਲ ਦੇ ਸਬੂਤ ਮਿਲੇ। ਜੱਜ ਨੇ ਪੁਲਿਸ ਜਾਂਚ ਤੇ ਸਵਾਲ ਖੜੇ ਕਰਦੇ ਹੋਏ ਕਿਹਾ ਹੈ ਕਿ ਇਹ ਤੈਅ ਹੀ ਨਹੀਂ ਕਰ ਸਕੇ ਕਿ ਦੋਸ਼ੀ ਉਸ ਦਿਨ ਡਿਊਟੀ ਤੇ ਸੀ ਜਾਂ ਨਹੀਂ ਸੀ। ਜੱਜ ਨੇ ਕਿਹਾ ਹੈ ਕਿ ਲੌਗਇਨ ਦਾ ਮਤਲਬ ਕਰਮਚਾਰੀ ਹੋਣਾ ਸਾਬਿਤ ਨਹੀਂ ਹੁੰਦਾ, ਸ਼ਾਇਦ ਜਾਂ ਮੁਮਕਿਨ ਹੈ ਕਾਨੂੰਨ ਵਿੱਚ ਇਹ ਕਾਫੀ ਨਹੀਂ ਹੈ। ਇਸ ਕਰਕੇ ਅਦਾਲਤ ਨੇ ਦੋ ਮਾਮਲਿਆਂ ਵਿੱਚ ਅਰਮਾਨਦੀਪ ਕੁਮਾਰ ਨੂੰ ਬਰੀ ਕਰ ਦਿੱਤਾ, ਜਦਕਿ ਇੱਕ ਮਾਮਲੇ ਵਿੱਚ ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਅਰਮਾਨਦੀਪ ਕੁਮਾਰ ਨੂੰ 100 ਘੰਟਿਆਂ ਦੀ ਕਮਿਊਨਿਟੀ ਸਰਵਿਸ ਅਤੇ 1800 ਡਾਲਰ ਦੀ ਭਰਪਾਈ ਦਾ ਹੁਕਮ ਦਿੱਤਾ ਗਿਆ ਹੈ। ਇਸ ਮਾਮਲੇ ਨੇ ਨਿਊਜ਼ੀਲੈਂਡ ਵਿੱਚ ਵਪਾਰਕ ਸੰਸਥਾਵਾਂ ਦੀ ਸੁਰੱਖਿਆ ਪ੍ਰਣਾਲੀ ਤੇ ਜਾਂਚ ਪ੍ਰਕਿਰਿਆ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਹਨ। ਨਿਊਜ਼ੀਲੈਂਡ ਦੇ Whangārei ਸ਼ਹਿਰ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਿਲ ਪੈਟਰੋਲ ਪੰਪ ਦੇ ਖਰਾਬ ਪੁਆਇੰਟ ਆਫ ਸੇਲ ਸਿਸਟਮ ਤੇ ਅਦਾਲਤ ਨੇ ਸਖਤ ਟਿੱਪਣੀਆਂ ਕੀਤੀਆਂ ਹਨ। ਜੱਜ ਨੇ ਇਸ ਸਿਸਟਮ ਨੂੰ ਮਾਈਂਡ ਬਲੋਇੰਗ ਫੇਲ ਕਰਾਰ ਦਿੱਤਾ ਹੈ। Whangārei ਦੀ ਵਾਲਟਿੰਗ ਸਟਰੀਟ ਸਥਿਤ ਮੋਬਿਲ ਸਰਵਿਸ ਸਟੇਸ਼ਨ ਦੇ ਸਾਬਕਾ ਕਰਮਚਾਰੀ ਅਰਮਾਨਦੀਪ ਕੁਮਾਰ ਤੇ 2018 ਤੋਂ 2020 ਦਰਮਿਆਨ 1 ਲੱਖ ਡਾਲਰ ਤੋਂ ਵੱਧ ਦੀ ਚੋਰੀ ਦੇ ਦੋਸ਼ ਲੱਗੇ ਸਨ, ਪਰ ਕਮਜ਼ੋਰ ਜਾਂਚ ਅਤੇ ਸਬੂਤਾਂ ਦੀ ਘਾਟ ਕਾਰਨ ਅਦਾਲਤ ਸਿਰਫ 1800 ਡਾਲਰ ਦੀ ਚੋਰੀ ਹੀ ਸਾਬਿਤ ਕਰ ਸਕੀ ਹੈ। ਡਿਸਟ੍ਰਿਕਟ ਕੋਰਟ ਦੇ ਜੱਜ ਜੀਨ ਟੌਮਲਿਨਸਨ ਨੇ ਕਿਹਾ ਹੈ ਕਿ ਪੈਟਰੋਲ ਪੰਪ ਦਾ POS system ਬਿਲਕੁਲ ਨਾਕਾਮ ਸੀ। ਉਹਨਾਂ ਨੇ ਕਿਹਾ ਹੈ ਕਿ ਜਦੋਂ ਮੈਂ ਸਬੂਤ ਸੁਣੇ ਤਾਂ ਮੈਨੂੰ ਲੱਗਿਆ ਕਿ ਸ਼ਾਇਦ ਮੈਂ ਗਲਤ ਸੁਣ ਰਿਹਾ ਹਾਂ।
ਉਹਨਾਂ ਨੇ ਕਿਹਾ ਕਿ 80 ਅਤੇ 90 ਦੇ ਦਹਾਕੇ ਵਿੱਚ ਵੀ ਇਸ ਤੋਂ ਬਿਹਤਰ ਕੈਸ਼ ਸਿਸਟਮ ਹੁੰਦੇ ਸਨ। ਅਦਾਲਤ ਨੇ ਸੁਣਿਆ ਕਿ ਦੋਸ਼ੀ ਕਰਮਚਾਰੀ ਫਰਜ਼ੀ ਜਾਂ ਅਸਲੀ ਵਿਕਰੀ ਦਰਜ ਕਰਦਾ, ਫਿਰ ਉਸ ਨੂੰ ਰਿਫੰਡ ਕਰਕੇ ਨਗਦ ਰਕਮ ਆਪਣੇ ਕੋਲ ਰੱਖ ਲੈਂਦਾ ਸੀ। 2020 ਵਿੱਚ ਹੋਈਆਂ 21 ਲੈਣ ਦੇਣਾਂ ਦੀਆਂ ਸੀਸੀਟੀਵੀ ਫੁਟੇਜ ਅਦਾਲਤ ਦੇ ਵਿੱਚ ਪੇਸ਼ ਕੀਤੀਆਂ ਗਈਆਂ, ਜਿਸ ਦੇ ਵਿੱਚ ਅਰਮਾਨਦੀਪ ਕੁਮਾਰ ਸਾਫ਼ ਨਜ਼ਰ ਆ ਰਿਹਾ ਸੀ, ਪਰ 2018 ਤੋਂ 2019 ਨਾਲ ਸੰਬੰਧਿਤ ਦੋਸ਼ਾਂ ਲਈ ਨਾ ਤਾਂ ਸੀਸੀਟੀਵੀ ਫੁਟੇਜ ਮਿਲੀ, ਨਾ ਹੀ ਰੋਸਟਰ ਜਾਂ ਪੈਰੋਲ ਦੇ ਸਬੂਤ ਮਿਲੇ। ਜੱਜ ਨੇ ਪੁਲਿਸ ਜਾਂਚ ਤੇ ਸਵਾਲ ਖੜੇ ਕਰਦੇ ਹੋਏ ਕਿਹਾ ਹੈ ਕਿ ਇਹ ਤੈਅ ਹੀ ਨਹੀਂ ਕਰ ਸਕੇ ਕਿ ਦੋਸ਼ੀ ਉਸ ਦਿਨ ਡਿਊਟੀ ਤੇ ਸੀ ਜਾਂ ਨਹੀਂ ਸੀ। ਜੱਜ ਨੇ ਕਿਹਾ ਹੈ ਕਿ ਲੌਗਇਨ ਦਾ ਮਤਲਬ ਕਰਮਚਾਰੀ ਹੋਣਾ ਸਾਬਿਤ ਨਹੀਂ ਹੁੰਦਾ, ਸ਼ਾਇਦ ਜਾਂ ਮੁਮਕਿਨ ਹੈ ਕਾਨੂੰਨ ਵਿੱਚ ਇਹ ਕਾਫੀ ਨਹੀਂ ਹੈ। ਇਸ ਕਰਕੇ ਅਦਾਲਤ ਨੇ ਦੋ ਮਾਮਲਿਆਂ ਵਿੱਚ ਅਰਮਾਨਦੀਪ ਕੁਮਾਰ ਨੂੰ ਬਰੀ ਕਰ ਦਿੱਤਾ, ਜਦਕਿ ਇੱਕ ਮਾਮਲੇ ਵਿੱਚ ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਅਰਮਾਨਦੀਪ ਕੁਮਾਰ ਨੂੰ 100 ਘੰਟਿਆਂ ਦੀ ਕਮਿਊਨਿਟੀ ਸਰਵਿਸ ਅਤੇ $1800 ਦੀ ਭਰਪਾਈ ਦਾ ਹੁਕਮ ਦਿੱਤਾ ਗਿਆ ਹੈ। ਇਸ ਮਾਮਲੇ ਨੇ ਨਿਊਜ਼ੀਲੈਂਡ ਵਿੱਚ ਵਪਾਰਕ ਸੰਸਥਾਵਾਂ ਦੀ ਸੁਰੱਖਿਆ ਪ੍ਰਣਾਲੀ ਤੇ ਜਾਂਚ ਪ੍ਰਕਿਰਿਆ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਹਨ। ਨਿਊਜ਼ੀਲੈਂਡ ਦੇ Whangārei ਸ਼ਹਿਰ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਿਲ ਪੈਟਰੋਲ ਪੰਪ ਦੇ ਖਰਾਬ ਪੁਆਇੰਟ ਆਫ ਸੇਲ ਸਿਸਟਮ ਤੇ ਅਦਾਲਤ ਨੇ ਸਖਤ ਟਿੱਪਣੀਆਂ ਕੀਤੀਆਂ ਹਨ। ਜੱਜ ਨੇ ਇਸ ਸਿਸਟਮ ਨੂੰ ਮਾਈਂਡ ਬਲੋਇੰਗ ਫੇਲ ਕਰਾਰ ਦਿੱਤਾ ਹੈ। Whangarei ਦੀ ਵਾਲਟਿੰਗ ਸਟਰੀਟ ਸਥਿਤ ਮੋਬਿਲ ਸਰਵਿਸ ਸਟੇਸ਼ਨ ਦੇ ਸਾਬਕਾ ਕਰਮਚਾਰੀ ਅਰਮਾਨਦੀਪ ਕੁਮਾਰ ਤੇ 2018 ਤੋਂ 2020 ਦਰਮਿਆਨ 1 ਲੱਖ ਡਾਲਰ ਤੋਂ ਵੱਧ ਦੀ ਚੋਰੀ ਦੇ ਦੋਸ਼ ਲੱਗੇ ਸਨ, ਪਰ ਕਮਜ਼ੋਰ ਜਾਂਚ ਅਤੇ ਸਬੂਤਾਂ ਦੀ ਘਾਟ ਕਾਰਨ ਅਦਾਲਤ ਸਿਰਫ $1800 ਦੀ ਚੋਰੀ ਹੀ ਸਾਬਿਤ ਕਰ ਸਕੀ ਹੈ। ਡਿਸਟ੍ਰਿਕਟ ਕੋਰਟ ਦੇ ਜੱਜ ਜੀਨ ਟੌਮਲਿਨਸਨ ਨੇ ਕਿਹਾ ਹੈ ਕਿ ਪੈਟਰੋਲ ਪੰਪ ਦਾ POS system ਬਿਲਕੁਲ ਨਾਕਾਮ ਸੀ। ਉਹਨਾਂ ਨੇ ਕਿਹਾ ਹੈ ਕਿ ਜਦੋਂ ਮੈਂ ਸਬੂਤ ਸੁਣੇ ਤਾਂ ਮੈਨੂੰ ਲੱਗਿਆ ਕਿ ਸ਼ਾਇਦ ਮੈਂ ਗਲਤ ਸੁਣ ਰਿਹਾ ਹਾਂ। ਉਹਨਾਂ ਨੇ ਕਿਹਾ ਕਿ 80 ਅਤੇ 90 ਦੇ ਦਹਾਕੇ ਵਿੱਚ ਵੀ ਇਸ ਤੋਂ ਬਿਹਤਰ ਕੈਸ਼ ਸਿਸਟਮ ਹੁੰਦੇ ਸਨ। ਅਦਾਲਤ ਨੇ ਸੁਣਿਆ ਕਿ ਦੋਸ਼ੀ ਕਰਮਚਾਰੀ ਫਰਜ਼ੀ ਜਾਂ ਅਸਲੀ ਵਿਕਰੀ ਦਰਜ ਕਰਦਾ, ਫਿਰ ਉਸ ਨੂੰ ਰਿਫੰਡ ਕਰਕੇ ਨਗਦ ਰਕਮ ਆਪਣੇ ਕੋਲ ਰੱਖ ਲੈਂਦਾ ਸੀ। 2020 ਵਿੱਚ ਹੋਈਆਂ 21 ਲੈਣ ਦੇਣਾਂ ਦੀਆਂ ਸੀਸੀਟੀਵੀ ਫੁਟੇਜ ਅਦਾਲਤ ਦੇ ਵਿੱਚ ਪੇਸ਼ ਕੀਤੀਆਂ ਗਈਆਂ, ਜਿਸ ਦੇ ਵਿੱਚ ਅਰਮਾਨਦੀਪ ਕੁਮਾਰ ਸਾਫ਼ ਨਜ਼ਰ ਆ ਰਿਹਾ ਸੀ, ਪਰ 2018 ਤੋਂ 2019 ਨਾਲ ਸੰਬੰਧਿਤ ਦੋਸ਼ਾਂ ਲਈ ਨਾ ਤਾਂ ਸੀਸੀਟੀਵੀ ਫੁਟੇਜ ਮਿਲੀ, ਨਾ ਹੀ ਰੋਸਟਰ ਜਾਂ ਪੈਰੋਲ ਦੇ ਸਬੂਤ ਮਿਲੇ। ਜੱਜ ਨੇ ਪੁਲਿਸ ਜਾਂਚ ਤੇ ਸਵਾਲ ਖੜੇ ਕਰਦੇ ਹੋਏ ਕਿਹਾ ਹੈ ਕਿ ਇਹ ਤੈਅ ਹੀ ਨਹੀਂ ਕਰ ਸਕੇ ਕਿ ਦੋਸ਼ੀ ਉਸ ਦਿਨ ਡਿਊਟੀ ਤੇ ਸੀ ਜਾਂ ਨਹੀਂ ਸੀ। ਜੱਜ ਨੇ ਕਿਹਾ ਹੈ ਕਿ ਲੌਗਇਨ ਦਾ ਮਤਲਬ ਕਰਮਚਾਰੀ ਹੋਣਾ ਸਾਬਿਤ ਨਹੀਂ ਹੁੰਦਾ, ਸ਼ਾਇਦ ਜਾਂ ਮੁਮਕਿਨ ਹੈ ਕਾਨੂੰਨ ਵਿੱਚ ਇਹ ਕਾਫੀ ਨਹੀਂ ਹੈ। ਇਸ ਕਰਕੇ ਅਦਾਲਤ ਨੇ ਦੋ ਮਾਮਲਿਆਂ ਵਿੱਚ ਅਰਮਾਨਦੀਪ ਕੁਮਾਰ ਨੂੰ ਬਰੀ ਕਰ ਦਿੱਤਾ, ਜਦਕਿ ਇੱਕ ਮਾਮਲੇ ਵਿੱਚ ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਅਰਮਾਨਦੀਪ ਕੁਮਾਰ ਨੂੰ 100 ਘੰਟਿਆਂ ਦੀ ਕਮਿਊਨਿਟੀ ਸਰਵਿਸ ਅਤੇ $1800 ਦੀ ਭਰਪਾਈ ਦਾ ਹੁਕਮ ਦਿੱਤਾ ਗਿਆ ਹੈ। ਇਸ ਮਾਮਲੇ ਨੇ ਨਿਊਜ਼ੀਲੈਂਡ ਵਿੱਚ ਵਪਾਰਕ ਸੰਸਥਾਵਾਂ ਦੀ ਸੁਰੱਖਿਆ ਪ੍ਰਣਾਲੀ ਤੇ ਜਾਂਚ ਪ੍ਰਕਿਰਿਆ।